ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾਂ। ਜਿਸ ਕੀ ਤਿਸ ਕੀ ਕਰ ਮਾਨ, ਆਪਣ ਲਾਹੇ ਗੁਮਾਨ। ਜਿਸ ਕਾ ਤੂੰ ਤਿਸ ਕਾ ਸਭ ਕੋਏ, ਤਿਸ ਹੀ ਅਰਾਧ ਸਦਾ ਸੁਖ ਹੋਏ। ਜਿਸ ਕੀ ਤਿਸ ਕੀ ਕਰ ਮਾਨ, ਆਪਣ ਲਾਹੇ ਗੁਮਾਨ। ਜਿਸ ਕਾ ਤੂੰ ਤਿਸ ਕਾ ਸਭ ਕੋਏ, ਤਿਸ ਹੀ ਅਰਾਧ ਸਦਾ ਸੁਖ ਹੋਏ। ਕਾਹੇ ਭ੍ਰਮ ਭ੍ਰਮਹਿ ਬਿਗਾਨੇ, ਨਾਮ ਬਿਨਾ ਕਿਛ ਕਾਮ ਨ ਆਵੈ। ਮੇਰਾ ਮੇਰਾ ਕਰ ਬਹੁਤ ਪਛਤਾਨੇ। ਰਹਾਉ। ਜੋ ਜੋ ਕਰੈ ਸੋਈ ਮਾਨ ਲੇਹੋ, ਬਿਨ ਮਾਨੇ ਰਲ ਹੋਵੇ ਖੇਹ। ਤਿਸ ਕਾ ਭਾਣਾ ਲਾਗੈ ਮੀਠਾ, ਗੁਰ ਪ੍ਰਸਾਦ ਵਿਰਲੇ ਮਨ ਬੂਠਾ। ਵੇਪਰਵਾਹ ਅਗੋਚਰ ਆਪ। ਆਠ ਪਹਿਰ ਮਨ ਤਾ ਕੋ ਜਾਪ। ਜਿਸ ਚਿਤ ਆਏ ਬਿਨਸਹਿ ਦੁਖਾ। ਹਲਤ ਪਲਤ ਤੇਰਾ ਊਜਲ ਮੁਖਾ। ਕੌਣ ਕੌਣ ਉਦਰੇ ਗੁਣ ਗਾਏ। ਗਣਨ ਨ ਜਾਈ ਕੀਮ ਨ ਪਾਏ। ਬੂਡਤ ਲੋਹ ਸਾਧ ਸੰਗ ਤਰੈ। ਨਾਨਕ ਜਿਸਹਿ ਪਰਾਪਤ ਕਰੈ। ਕੌਣ ਕੌਣ ਉਦਰੇ ਗੁਣ ਗਾਏ। ਗਣਨ ਨ ਜਾਈ ਕੀਮ ਨ ਪਾਏ। ਬੂਡਤ ਲੋਹ ਸਾਧ ਸੰਗ ਤਰੈ। ਨਾਨਕ ਜਿਸਹਿ ਪਰਾਪਤ ਕਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।